ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ, ਕਹੋ Nanak ਮਨ ਸਿਮਰਤਹਿ ਪੂਰਨ ਹੋਵਹਿ ਕਾਮ।
ਜਗ ਤਾਂ ਸਾਰਾ ਭਿਖਾਰੀ ਹੈ, ਵਿੱਚੇ ਰਾਜੇ ਆ ਗਏ, ਵਿੱਚੇ ਦਾਤੇ ਆ ਗਏ ਤੇ ਭਿਖਾਰੀ ਕਹਿਤਾ। ਵਿੱਚ ਬੜੇ ਬੜੇ ਸੰਤ ਆ ਗਏ, ਵਿੱਚ ਮਹਾਂਪੁਰਸ਼ ਆ ਗਏ, ਸਾਰੇ ਭਿਖਾਰੀ ਕਹਿਤਾ। ਜਗਤ ਭਿਖਾਰੀ ਫਿਰਦਾ ਹੈ, ਸਭ ਕੋ ਦਾਤਾ ਰਾਮ। ਦਾਤਾ ਰਾਮ ਹੈ ਸਾਰਿਆਂ ਦਾ। ਕਹੋ Nanak, Nanak ਕਹਿੰਦਾ ਮਨ ਸਿਮਰਤ ਹੈ, ਉਹਨੂੰ ਉਹਦਾ ਸਿਮਰਨ ਕਰ, ਪੂਰਨ ਹੋਵੇ ਕੰਮ, ਤਾਂ ਕਿ ਤੇਰਾ ਜਿਹੜਾ ਕੰਮ ਹੈ ਤੇ ਸਿਰੇ ਚੜ ਜਵੇ, ਪੂਰਾ ਹੋ ਜਵੇ। ਐ ਜਨਮ ਦੇ ਵਿੱਚ ਕੰਮ ਤੇਰਾ ਕਾਰਜ ਪੂਰਾ ਹੋ ਜਵੇ, ਕੋਈ ਕਮੀ ਨਾ ਰਹੇ, ਸਾਰਾ ਕੰਮ ਪੂਰਾ ਕਰਕੇ ਛੁੱਟੀ ਹੋ ਜਵੇ ਆਉਣ ਜਾਣ ਜੰਮਣ ਮਰਨ ਚੋਂ।
Nanak ਤੋਂ ਇਹ ਗੱਲ ਕਹਾਈ ਹੈ ਜੀ,
ਹਾਂਜੀ ਹਾਂ
ਮਨ ਨੇ ਸਿਮਰਨਾ ਹੈਗਾ, ਮਨ ਸਿਮਰਤਹਿ ਤੇ ਸਿਮਰਨਾ ਆਪਣਾ ਪ੍ਰਭ ਹੈ, ਤਾਂ ਹੀ ਪ੍ਰਭ ਕਾ ਸਿਮਰਨ ਸਭ ਤੇ ਉੱਚਾ ਕਿਹਾ ਹੈ ਜੀ।
ਜੀ।
ਠੀਕ ਹੈ ਜੀ। ਤੇ ਉਹਦੇ ਨਾਲ ਪੂਰਨ ਹੋ ਜਾਏਗਾ, ਪੂਰਨ ਬ੍ਰਹਮ ਹੋ ਜਾਏਗਾ ਤੇ ਇਹਦਾ ਕਾਜ ਸੰਵਰ ਜਾਏਗਾ।
ਪਰਮਾਤਮਾ ਨਾਲ ਜੁੜਨਾ, ਪਰਮਾਤਮਾ ਕੀ ਚੀਜ਼ ਹੈ? ਪਰਮਾਤਮਾ ਦਾ ਲਫ਼ਜ਼ ਹੀ ਨਹੀਂ ਆਇਆ Gurbani ਚ। ਫੇਰ ਪਰਮਾਤਮਾ ਪਰਮਾਤਮਾ ਪਤਾ ਨਹੀਂ ਕਿੱਥੋਂ ਬਾੜ ਲਿਆ ਇਹਨਾਂ ਨੇ ਹਿੰਦੂਆਂ ਤੋਂ ਸਿੱਖ। ਉਹ ਪਰਮਾਤਮਾ ਤਾਂ ਨਹੀਂ ਹੋਣਾ ਆਪੇ। ਪਰਮ ਆਤਮ, ਆਤਮਾ ਦੀ ਸਰਬਸ਼੍ਰੇਸ਼ਟ ਫਾਰਮ ਇਹਨੇ ਆਪੇ ਹੀ ਬਣ ਜਾਣਾ। ਪਰਮਾਤਮਾ ਚ ਲੀਨ ਹੋਣਾ ਪਰਮਾਤਮਾ ਪਤਾ ਨਹੀਂ ਕਿੱਥੋਂ ਊਟ ਪਟਾਂਗ ਪਤਾ
ਠੀਕ ਹੈ ਜੀ।
ਅੱਖ ਮਾਰਿਆ ਟੀਕੇ ਵਾਲਿਆਂ ਨੇ, ਪੰਡਤ ਨੇ ਐਸਾ ਪਰਮਾਤਮਾ ਵਾੜਿਆ ਇਹਨਾਂ ਦੇ ਦਿਮਾਗ 'ਚ। ਆ ਜਿਹੜਾ ਕੰਸੈਪਟ ਸੀ ਅਸਲੀ ਆਪਣੇ ਮੂਲ ਵਾਲਾ, ਇਹ ਛੱਡਿਆ ਹੀ ਹੋਇਆ। ਕੱਲ ਆਪਣੇ ਮੂਲ ਦੇ ਕੰਸੈਪਟ ਦੀ ਆ ਸਾਰੀ, ਮੂਲ ਨਾਲ ਜੁੜਦੀ ਹੈ। ਉਹਨਾਂ ਨੇ ਟੀਕੇ ਵਾਲਿਆਂ ਨੇ ਬਣਾ ਕੇ ਹੋਏਗਾ ਬਾਤ ਤੇ ਸਾਰੀ।
ਨਾ ਜੀ, ਇਹ ਪਰਮਾਤਮਾ ਤਾਂ ਉਪਨਿਸ਼ਦਾਂ ਦਾ ਸ਼ਬਦ ਹੈ, ਸਾਡੇ ਨਾਲ ਤਾਂ ਇਹਦਾ ਇਹ ਤਾਂ ਸਾਡੇ ਦਾ ਵਿਰੋਧੀ ਹੈ, ਵੈਸੇ Gurmat ਵਿਰੋਧੀ ਸ਼ਬਦ ਹੈ।
Gurmat ਵਿਰੋਧੀ ਬਿਲਕੁਲ ਹੈ।
ਠੀਕ ਹੈ ਜੀ। ਇਹ ਜੋ ਪਹਿਲਾਂ ਬ੍ਰਹਮੇ ਨੇ ਬ੍ਰਹਮ ਚ ਸਮਾ ਕੇ ਪੂਰਨ ਬ੍ਰਹਮ ਹੋਣਾ ਸੀ।
ਜੇ ਅਸੀਂ ਆਤਮਾ ਦੀ ਵੀ ਗੱਲ ਕਰੀਏ, ਪ੍ਰਾਤਮਾ ਲਫ਼ਜ਼ ਹੈ ਸਾਡੇ ਕੋਲ। ਪ੍ਰਾਤਮਾ, ਆਤਮਾ ਤੇ ਅਗਲਾ ਸ਼ੁੱਧ ਆਤਮਾ ਜਿਹੜੀ ਅੱਧੀ, ਉਹ ਪ੍ਰਾਤਮਾ, ਆਤਮਾ ਪ੍ਰਾਤਮਾ ਇੱਕੋ ਕਰੇ, ਅੰਤਰ ਕੀ ਦੁਬਿਧਾ ਅੰਤਰ ਮਰੈ। ਉਹ ਪ੍ਰਾਤਮਾ ਨੂੰ ਪਰਮਾਤਮਾ ਪਤਾ ਨਹੀਂ ਕਿੱਥੋਂ ਵਾੜ ਲਿਆ। ਪਰਮਾਤਮਾ ਲਫ਼ਜ਼ ਨਹੀਂ ਹੈ ਸਾਡੇ ਕੋਲ। ਐਸਾ ਲਿਆ ਕੇ ਵਾੜਿਆ ਟੀਕੇ ਨਾਲ ਸਾਰਿਆਂ ਨੂੰ ਇਹੀ ਪ੍ਰਚਾਰ ਕੀਤਾ ਇਹਨਾਂ ਨੇ, ਸਨਾਤਨੀਆਂ ਨੇ ਪ੍ਰਚਾਰ ਕੀਤਾ, ਸਾਰਾ ਹੀ ਪ੍ਰਚਾਰ ਹੈ ਇਹਨਾਂ ਦਾ, ਸਨਾਤਨੀਆਂ ਦਾ।
ਠੀਕ ਹੈ ਜੀ। ਜਿਹਨੂੰ ਕਿਹਾ ਕਹੋ Nanak ਮਨ ਸਿਮਰਤੈ, ਉਹ ਆਤਮ ਨੇ ਪਰਾਤਮ ਨੂੰ ਸਿਮਰਨਾ ਹੈ ਜੀ।
ਪਰਾਤਮਾ ਨੂੰ ਸਿਮਰਨਾ ਸੀ ਆਪਣੇ ਮੂਲ ਨੂੰ।
ਠੀਕ ਹੈ। ਪੂਰਨ ਹੋਵੇ ਕਾਮ, ਤੇ ਇਹਦੇ ਨਾਲ ਤੂੰ ਪੂਰਨ ਵੀ ਹੋ ਜਾਣਾ ਸੀ ਤੇ ਜਿਹੜਾ ਤੇਰਾ ਕਾਮ ਸੀ, ਕੰਮ ਇੱਥੇ ਆਉਣ ਦਾ ਸੀਗਾ,
ਪੂਰਨ ਇਹਦਾ ਇਹਦਾ ਪੂਰਾ ਹੋਣਾ ਹੀ ਕੰਮ ਸੀ, ਹੋਰ ਕੀ ਸੀ ਇਹਦਾ ਕੰਮ? ਇੱਕ ਹੋਣਾ ਹੀ ਇਹਦਾ ਕੰਮ ਸੀ, ਹੋਰ ਇਹਦਾ ਕੀ ਕੰਮ ਸੀ?
ਠੀਕ ਹੈ ਜੀ, ਉਹਦੇ 'ਚ ਸਫਲ ਹੋ ਜਾਂਦਾ। ਤੇ ਠੀਕ ਹੈ ਜੀ, ਇੱਥੇ ਚਾਲੀ ਨੰਬਰ ਸ਼ਲੋਕ ਦੀ ਸਮਾਪਤੀ ਹੈ ਜੀ।
ਹਾਂ।